वाहिगुरु फते वाहगुरु फतेलू राखा का, कीनो किनो बडो में साका ऐसे दिन दयाल सतगुरु धर्म रखियत ਨਾਵੇਂ ਪਾਸ਼ਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਧੰਨ ਧੰਨ ਭਾਈ ਮਤੀ ਦਾਸ ਜੀ ਧੰਨ ਧੰਨ ਭਾਈ ਸਤੀ ਦਾਸ ਜੀ ਧੰਨ ਧੰਨ ਭਾਈ ਦਿਆਲਾ ਜੀ ਇਹਨਾਂ ਦਾ 350 ਸਾਲਾ ਸ਼ਹੀਦੀ ਵਰਬ ਸਤਾਪ ਦੀ ਰੂਪ ਵਿੱਚ ਸਪੂਰਾ ਸੰਸਾਰ ਮਨਾ ਰਿਹਾ ਹੈ ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਕਰ ਰਿਹਾ ਹੈ ਸੰਗਤ ਜੀ ਉਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾਕ ਤਸਰੀਕ ਇਸਕਰ ਸਾਹਿਬ ਜੀ ਦੇ ਸਮੂਚੇ ਪ੍ਰਬੰਧ ਵੱਲੋਂ ਸਮੂਹ ਨਾਹੰਗਸੰਗ ਜਥੇਬੰਦੀਆਂ ਗੱਲਪੰਥਾ ਤਖਸਾਲਾ ਔਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਆਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਜੋ ਕੱਲ 23 ਨਵੰਬਰ ਵਾਲੇ ਦਿਨ ਧੁਰ ਕੀ ਬਾਣੀ ਆਈ ਜਿੰਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਗੁਰਦੁਆਰਾ ਸੀਸਗੰਨ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਵਿਖੇ ਆਰੰਭ ਹੋਣਗੇ ਜਿਨ੍ਹਾਂ ਦੇ ਭੋਗ 25 ਨਵੰਬਰ ਵਾਲੇ ਦਿਨ ਪਾਏ ਜਾਣਗੇ ਸੰਗਤ ਜੀ ਕੱਲ ਤੋਂ ਹੀ ਗੁਰਮਤ ਸਮਾਗਮ ਆਰੰਭ ਹੋ ਰਹੇ ਨੇ ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਕੀਰਤ ਰਾਇਗੀ ਜਿੱਥੇ ਢਾਡੀ ਜਿੱਥੇ ਕਵੀਸ਼ਰ ਜਨ ਅਤੇ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਿੱਥੇ ਪੰਥ ਦੇ ਪ੍ਰਸਿੱਧ ਵਿਦਵਾਨ ਹਾਜ਼ਰੀਆਂ ਭਰਨਗੇ ਸੰਗਤ ਜੀ ਉੱਥੇ ਹੀ ਇਹ ਮਹਾਨ ਗੁਰਮਤ ਸਮਾਗਮ 23 ਨਵੰਬਰ ਵਾਲੇ ਦਿਨ ਆਰੰਭ ਹੋ ਕੇ ਠੀਕ 29 ਨਵੰਬਰ ਤੱਕ ਚੱਲਣਗੇ ਕਿਉਂਕਿ ਸਤੂਗੁਰਾਂ ਦੀ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਉਪਰੰਤ ਭਾਈ ਜੈਤਾ ਜੀ ਪੰਜਵੇਂ ਦਿਨ ਸਤੂਗੁਰਾਂ ਦਾ ਪਾਵਨ ਸੀਸ ਲੈ ਕੇ ਅਸੀ ਜੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪਹੁੰਚੇ ਸਨ ਸੋ ਪੰਜ ਦਿਨ ਬਾਅਦ ਸਤੂਗੁਰਾਂ ਦੇ ਪਾਵਨ ਸੀਸ ਦਾ ਸਸਕਾਰ ਗੁਰਦੁਆਰਾ ਸੀਸਗੰਸਾਹਿਬ ਵਿਖੇ ਹੋਇਆ ਸਖ ਜੀ ਉਹ ਪਾਵਨ ਪੀਤਰ ਦਿਹਾੜਾ ਸੀਸ ਸਸਕਾਰ ਰੂਪ ਦੇ ਵਜੋਂ ਮਨਾਇਆ ਜਾਣਾ ਜੋ 29 ਨਵੰਬਰ ਵਾਲੇ ਦਿਨ ਹੈ ਜਿਸ ਵਿੱਚ ਭਾਈ ਪਿੰਦਰਪਾਲ ਸਿੰਘ ਜੀ ਕਥਾਵਾਚਕ অতি ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਹਜੂ ਸ਼੍ਰੀਨਗਰਵਾਲੇ ਰਾਗੀ ਸਿੰਘ ਜੀ ਉਚੇਚੇ ਤੌਰ ਤੇ ਹਾਜ਼ਰੀਆਂ ਭਰਨਗੇ ਉਥੇ ਸਾਡੇ ਪ੍ਰਧਾਨ ਸਾਹਿਬ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਅਤੇ ਸਮੂਹ ਮੈਂਬਰ ਸਹਿਬਾਨ ਸਮੂਹੀਆਂ ਸੰਗਤਾਂ ਇਸ ਪਾਵਨ ਪੀਤਰ ਸਥਾਨ ਤੇ ਪਹੁੰਚ ਰਹੀਆਂ ਹਨ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਆਓ ਰਲ ਮਿਲ ਕੇ ਪ੍ਰੇਮ ਭਾਵਨਾ ਚ ਬੜੇ ਪ੍ਰੇਮ ਦੇ ਨਾਲ ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਨਕਮਸਤਕ ਹੋਈਏ ਅਤੇ ਸ਼ਹੀਦਾਂ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਉਹਨਾਂ ਦੇ ਅਨੰਦ ਸਿੱਖ ਸ਼ਹੀਦਾਂ ਨੂੰ ਪ੍ਰਣਾਮ ਕਰੀਏ ਸੰਗਤ ਜੀ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ ਸਤਿਗੁਰੂ ਜੀ ਕਿਰਪਾ ਕਰਨ ਜਿਨ੍ਹਾਂ ਨੇ ਪਰਉਪਕਾਰ ਕੀਤੇ ਔਰ ਜਿੱਥੇ ਕਸ਼ਮੀਰ ਦੇ ਪੰਡਤ ਇਸ ਅਨੰਦ ਕੁਤ ਸਾਹਿਬ ਦੀ ਧਰਤੀ ਤੇ ਪਹੁੰਚੇ ਧਰਮ ਦੇ ਰਖੀਅਕ ਬਣੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਓ ਅਸੀਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਨਾ ਕੋ ਬਹਿਰੀ ਨਹੀਂ ਬੇਗਾਨਾ ਸਗਲ ਸੰਗ ਹਮ ਕੋ ਬਨਾਈ ਐਸਾ ਸਤਿਗੁਰਾਂ ਦਾ ਦਰਸਾਇਆ ਹੋਇਆ ਮਾਰਗ ਹੈ ਜਿਤੇ ਚੱਲ ਕੇ ਖੰਡੇ ਬਾਟੇ ਦਾ ਅਮਰਸ਼ਾਕੇ ਗੁਰੂ ਵਾਲੇ ਬਣ ਕੇ ਆਪਾਂ ਇਹ ਆਪਣਾ ਜੀਵਨ ਬਤੀਤ ਕਰੀਏ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਲਗਾਤਾਰ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਖੰਡੇ ਬਾਟੇ ਦਾ ਅਮਰਸ਼ਾਕੇ ਜਾ ਰਿਹਾ ਹੈ ਸੰਗਤ ਜੀ ਇੱਕ 12 ਵਜੇ ਪੰਜ ਪਿਆਰੇ ਸਹਿਬਾਨ ਤਕਸ ਤਕਸਰੀ ਕਿਸਗਰ ਸਾਹਿਬ ਕੇ ਖੰਡੇ ਵਟ ਦਾ ਅਮਰਸ਼ ਕਰਨਗੇ ਜਿਨ੍ਹਾਂ ਨੇ ਖੰਡੇ ਵਟ ਦਾ ਅਮਰਸ਼ kiya ਬੜੇ ਭਾਗੇ ਹਨ ਜਿਨ੍ਹਾਂ ਨੇ ਅਜੇ ਅਮਰਤੀ ਛਕਿਆ ਅਮਰਤ ਸ਼ਾਹ ਕੇ ਗੁਰੂ ਵਾਲੇ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ